ਹੁਣ ਆਪਾਂ ਕਰਨ ਜਾ ਰਹੇ ਹਾਂ ਅਭਿਆਸ ਇੱਕ ਪੁਆਇੰਟ ਦੋ। ਅਭਿਆਸ ਇੱਕ ਪੁਆਇੰਟ ਦੋ ਵਿੱਚ ਜਿਵੇਂ ਆਪਾਂ ਇੱਕ ਪੁਆਇੰਟ ਇੱਕ ਵਿੱਚ ਕੀਤਾ ਹੈ, ਆਪਾਂ ਨੂੰ ਜੋੜ ਕਰਵਾਇਆ ਸੀ, ਇਹਦੇ ਵਿੱਚ ਕੀ ਹੈ, ਪਰਿਮੇय ਸੰਖਿਆਵਾਂ ਦਾ ਘਟਾਓ ਕਰਨਾ ਹੈ। ਆਪਾਂ ਸਟਾਰਟ ਕਰਦੇ ਹਾਂ ਅਭਿਆਸ। ਤਰੀਕਾ ਸੇਮ ਹੀ ਹੈ, ਪਰ ਥੋੜ੍ਹਾ ਸਮਝਣ ਦੀ ਲੋੜ ਹੈ। ਪਹਿਲੇ ਵਿੱਚ ਆਪਾਂ ਕਰਨਾ ਹੁਣ ਘਟਾਓ। ਪਹਿਲਾ ਸਮ ਸਾਡਾ ਕੀ ਕਹਿੰਦਾ ਹੈ? ਚਾਰ ਵਟਾ ਪੰਜ ਵਿੱਚੋਂ ਦੋ ਵਟਾ ਪੰਜ ਨੂੰ ਘਟਾ ਦਿਓ। ਘਟਾ ਦਿਓ ਮਤਲਬ ਨਿਸ਼ਾਨ ਘਟਾ ਦਾ। ਹਰ ਬਰਾਬਰ ਨੇ ਤੇ ਲਘੁੱਤਮ ਸਾਡਾ ਪੰਜ ਹੀ ਆ ਗਿਆ। ਅੰਸ਼ ਨੂੰ ਕੁਝ ਚੇਂਜ ਕਰਨ ਦੀ ਜ਼ਰੂਰਤ ਨਹੀਂ, ਵਿੱਚ ਜੋ ਨਿਸ਼ਾਨ ਹੈ ਉਹ ਨਿਸ਼ਾਨ ਆ ਗਿਆ। ਚਾਰ ਚੋਂ ਦੋ ਗਏ ਦੋ, ਆਨਸਰ ਆ ਗਿਆ ਸਾਡਾ ਦੋ ਵਟਾ ਪੰਜ। ਦੂਸਰਾ ਸਮ ਸਾਡਾ ਇਹ ਚਾਰ ਵਟਾ ਸੱਤ ਵਿੱਚੋਂ ਮਾਈਨਸ ਤਿੰਨ ਵਟਾ ਸੱਤ ਨੂੰ ਘਟਾਉਣਾ ਹੈ। ਹੁਣ ਇਸ ਮਾਈਨਸ ਦੇ ਸਾਈਨ ਨੂੰ ਵੀ ਆਪਾਂ ਨਾਲ ਸਿੱਖਣਾ। ਚਾਰ ਵਟਾ ਸੱਤ ਮਾਈਨਸ, ਇਸ ਵਾਲਾ ਸਾਈਨ ਜਿਹੜਾ ਹੈ ਉਹ ਸੰਖਿਆ ਦੇ ਨਾਲ ਹੈ। ਬਰੈਕਟ ਓਪਨ ਹੋਏਗੀ ਤਾਂ ਮਾਈਨਸ ਮਾਈਨਸ ਦੇ ਨਾਲ ਗੁਣਾ ਹੋਏਗਾ, ਫਿਰ ਸਾਡਾ ਆ ਜਾਏਗਾ ਚਾਰ ਵਟਾ ਸੱਤ ਮਾਈਨਸ ਮਾਈਨਸ ਪਲੱਸ ਤਿੰਨ ਵਟਾ ਸੱਤ। ਸੱਤ ਦਾ ਸੱਤ ਹੀ ਆ ਗਿਆ। ਚਾਰ ਜਮਾ ਤਿੰਨ ਸੱਤ ਵਟਾ ਸੱਤ, ਸੱਤ ਏਕਮ ਸੱਤ, ਸੱਤ ਏਕਮ ਸੱਤ, ਜਿਹੜਾ ਜਵਾਬ ਹੈ ਸਾਡਾ ਉਹ ਇੱਕ ਆ ਗਿਆ। ਅੱਗੇ ਆ ਗਏ ਆਪਾਂ ਤੀਸਰੇ ਸਮ ਵਿੱਚ। ਤੀਸਰਾ ਸਮ ਤਿੰਨ ਵਟਾ ਚਾਰ ਵਿੱਚੋਂ ਮਾਈਨਸ ਪੰਜ ਵਟਾ ਅੱਠ। ਤਿੰਨ ਵਟਾ ਚਾਰ ਵਿੱਚੋਂ ਮਾਈਨਸ ਪੰਜ ਵਟਾ ਅੱਠ ਘਟਾਣੇ, ਸੇਮ ਇੱਦਾਂ ਹੀ ਜਿਹੜਾ ਆਪਾਂ ਪਹਿਲਾ ਸਮ ਕਰਕੇ ਹਟੇ। ਪਹਿਲਾਂ ਤਾਂ ਮਾਈਨਸ ਦਾ ਸਾਈਨ ਮਾਈਨਸ ਦੇ ਸਾਈਨ ਦੇ ਨਾਲ ਕੱਟ ਹੋਏਗਾ, ਮਾਈਨਸ ਮਾਈਨਸ ਪਲੱਸ ਹੋ ਗਿਆ। ਅੱਠ ਤੇ ਚਾਰ ਦਾ ਲਘੁੱਤਮ ਕੀਤਾ ਜਾਏ, ਅੱਠ ਤੇ ਚਾਰ ਦਾ ਜਦੋਂ ਲਘੁੱਤਮ ਹੋਏਗਾ ਤਾਂ ਅੱਠ ਹੀ ਆ ਜਾਏਗਾ। ਚਾਰ ਦੋ ਨਾਲ ਗੁਣਾ ਹੋ ਜਾਏਗਾ, ਚਾਰ ਦੋ ਨਾਲ ਗੁਣਾ ਹੋਏਗਾ, it means ਅੰਸ਼ ਵੀ ਦੋ ਨਾਲ ਗੁਣਾ ਹੋਏਗਾ, ਤਿੰਨ ਦੂਣੀ ਛੇ ਹੋ ਗਏ। ਇੱਥੇ ਕਿਸੇ ਚੀਜ਼ ਨੂੰ ਚੇਂਜਸ ਨਹੀਂ ਕਰਨੀਆਂ ਕਿਉਂਕਿ ਅੱਠ ਹੀ ਹੈ, ਅੱਠ ਸਾਨੂੰ ਚਾਹੀਦਾ ਹੈ। ਪੰਜ ਏਕਮ ਪੰਜ ਹੀ ਰਹਿ ਜਾਏਗਾ, ਛੇ ਤੇ ਪੰਜ ਗਿਆਰਾਂ ਹੋ ਗਏ, ਗਿਆਰਾਂ ਵਟਾ ਅੱਠ ਆਨਸਰ ਆ ਗਿਆ ਸਾਡਾ। ਆਪਾਂ ਆ ਗਏ ਚੌਥੇ ਸਮ ਤੇ। ਚੌਥਾ ਸਮ ਸਾਡਾ ਹੈ ਪੰਜ ਵਟਾ ਚੌਦਾਂ ਵਿੱਚੋਂ ਅਸੀਂ ਘਟਾਣੇ ਆ ਅੱਠ ਵਟਾ ਇੱਕੀ।
ਪੰਜ ਵਟਾ ਚੌਦਾਂ ਜਮਾ ਅੱਠ ਵਟਾ ਇੱਕੀ। ਚੌਦਾਂ ਤੇ ਇੱਕੀ ਦਾ ਲਘੁੱਤਮ ਹੋਇਆ, ਸੱਤ ਦੇ ਪਹਾੜੇ ਤੇ ਦੋਨੋਂ ਆ ਗਏ, ਸੱਤ ਦੂਣ ਚੌਦਾਂ, ਸੱਤ ਤੀਹ ਇੱਕੀ, ਦੋ ਤਿੰਨ ਏਕਮ ਤਿੰਨ, ਸੱਤ ਦੂਣ ਚੌਦਾਂ, ਚੌਦਾਂ ਤੀਏ ਬਿਆਲੀ, ਬਿਆਲੀ। ਚੌਦਾਂ ਨੂੰ ਤਿੰਨ ਨਾਲ ਗੁਣਾ ਕਰਾਂਗੇ ਤਾਂ ਬਿਆਲੀ ਆਏਗਾ ਤੇ ਪੰਜ ਤੀਏ ਪੰਦਰਾਂ ਆ ਗਏ। ਇੱਕੀ ਨੂੰ ਆਪਾਂ ਦੋ ਨਾਲ ਗੁਣਾ ਕਰਾਂਗੇ ਤਾਂ ਬਿਆਲੀ ਆਏਗਾ, ਅੱਠ ਦੂਣੀ ਸੋਲਾਂ। ਇਹ ਆ ਗਿਆ ਪੰਦਰਾਂ ਜਮਾ ਸੋਲਾਂ ਇਕੱਤੀ ਬਟਾ ਬਿਆਲੀ। ਸਾਡੇ ਕੋਲ ਜਵਾਬ ਆ ਗਿਆ ਇਸ ਸਵਾਲ ਦਾ। ਅੱਗੇ ਸਾਨੂੰ ਦਿੱਤਾ ਗਿਆ, ਅੱਗੇ ਵਾਲੇ ਸਮ ਤੁਸੀਂ ਆਪਣੇ ਆਪ ਹੀ ਟਰਾਈ ਕਰਕੇ ਦੇਖੋ। ਮਾਈਨਸ ਅੱਠ ਬਟਾ ਪੰਦਰਾਂ ਏ, ਮਾਈਨਸ ਹੋਏਗਾ ਮਾਈਨਸ ਸੱਤ ਬਟਾ ਦਸ ਦੇ ਨਾਲ, ਮਾਈਨਸ ਮਾਈਨਸ ਪਲੱਸ ਹੋ ਜਾਏਗਾ। ਥੱਲੇ ਪੰਦਰਾਂ ਤੇ ਦਸ ਦਾ ਲਘੁੱਤਮ ਕਰਕੇ ਇਹਨੂੰ ਹੱਲ ਕਰ ਲਓ। ਸੇਮ ਪੰਜ ਬਟਾ ਛੇ ਮਾਈਨਸ ਛੇ ਬਟਾ ਗਿਆਰਾਂ, ਛੇ ਤੇ ਗਿਆਰਾਂ ਦਾ ਲਘੁੱਤਮ ਹੋ ਕੇ ਉਹਨੂੰ ਹੱਲ ਕਰੇਗਾ। ਬਾਰਾਂ ਤੇ ਚਾਰ ਦਾ ਲਘੁੱਤਮ ਕਰ ਦਿਓ, ਪੱਚੀ ਤੇ ਦਸ ਦਾ ਲਘੁੱਤਮ ਕਰਕੇ ਉਹਨੂੰ ਘਟਾ ਦਿਓ। ਨੈਕਸਟ ਆ ਗਿਆ ਦੂਸਰਾ ਸਮ। ਦੂਸਰਾ ਸਮ ਕੀ ਹੈ? ਜਾਂਚ ਕਰੋ x y ਬਰਾਬਰ ਨਹੀਂ ਹੈ y x ਦੇ। ਇੱਥੇ ਸਾਨੂੰ x ਤੇ y ਦੀਆਂ ਵੈਲਿਊਜ਼ ਦਿੱਤੀਆਂ ਹੋਈਆਂ, ਅਸੀਂ ਜਾਂਚ ਕਰਨਾ ਏ। ਖੱਬਾ ਪਾਸਾ ਸਾਨੂੰ ਦਿੱਤਾ x y, ਸੱਜਾ ਪਾਸਾ ਦਿੱਤਾ ਆ y x ਨਾਲ। ਦੋਨਾਂ ਦੀਆਂ ਵੈਲਿਊਜ਼ ਚੈੱਕ ਕਰੋ, ਜੇ ਦੋਨੋਂ ਬਰਾਬਰ ਆ ਤਾਂ ਇਹ ਗਲਤ ਹੈ, ਨਹੀਂ ਤਾਂ ਇਹ ਠੀਕ ਹੈ। ਹੁਣ ਅਸੀਂ ਚੈੱਕ ਕਰਦੇ ਹਾਂ ਸੈਕਿੰਡ ਨੂੰ। X y not equals to y x ਬਰਾਬਰ ਨਹੀਂ ਹੈ। ਉਹ ਕਹਿੰਦੇ ਪਹਿਲਾ ਸਮ ਕੀ ਹੈ? X ਦੀ ਕੀਮਤ ਹੈ ਮਾਈਨਸ ਪੰਜ ਬਟਾ ਬਾਰਾਂ ਤੇ y ਦੀ ਕੀਮਤ ਹੈ ਮਾਈਨਸ ਤਿੰਨ ਬਟਾ ਅੱਠ। ਹੁਣ ਪਹਿਲਾਂ ਆਪਾਂ ਖੱਬਾ ਪਾਸਾ ਸੋਲਵ ਕਰਦੇ ਹਾਂ। ਖੱਬਾ ਪਾਸਾ ਖੱਬਾ ਪਾਸਾ ਕੀ ਕਹਿੰਦਾ ਏ? X y, X ਕਿੰਨਾ ਏ? ਮਾਈਨਸ ਪੰਜ ਬਟਾ ਬਾਰਾਂ ਤੇ y ਕਿੰਨਾ ਏ? ਮਾਈਨਸ ਤਿੰਨ ਬਟਾ ਅੱਠ। ਮਾਈਨਸ ਮਾਈਨਸ ਪਲੱਸ ਹੋ ਗਿਆ, ਮਾਈਨਸ ਪੰਜ ਬਟਾ ਬਾਰਾਂ ਜਮਾ ਤਿੰਨ ਬਟਾ ਅੱਠ। ਬਾਰਾਂ ਤੇ ਅੱਠ ਦਾ ਲਘੁੱਤਮ ਕਰ ਦਿਓ, ਚਾਰ ਤੇ ਬਾਰਾਂ, ਚਾਰ ਦੂਣੀ ਅੱਠ, ਚਾਰ ਤੀਏ ਬਾਰਾਂ, ਦੋ ਚੌਵੀ, ਸਾਡੇ ਲਘੁੱਤਮ ਵਿੱਚ ਆ ਗਿਆ ਚੌਵੀ। ਬਾਰਾਂ ਦੋ ਨਾਲ ਗੁਣਾ ਹੋ ਕੇ ਚੌਵੀ ਹੋਏਗਾ ਤੇ ਉੱਪਰ ਆ ਗਏ ਪੰਜ ਦੂਣੀ ਦਸ। ਅੱਠ ਤਿੰਨ ਨਾਲ ਗੁਣਾ ਹੋ ਕੇ ਚੌਵੀ ਆਏਗਾ, ਤਿੰਨ ਤੀਏ ਨੌ। ਇਹ ਆ ਗਿਆ ਮਾਈਨਸ ਇੱਕ ਬਟਾ ਚੌਵੀ। ਹੁਣ ਅਸੀਂ ਸੱਜਾ ਪਾਸਾ ਹੱਲ ਕਰਕੇ ਦੇਖਦੇ ਹਾਂ। ਸੱਜਾ ਪਾਸਾ, ਸੱਜੇ ਪਾਸੇ ਵਿੱਚ ਕੀ ਹੈ? Y minus x, y minus x। Y ਸਾਡੇ ਕੋਲ ਆ ਮਾਈਨਸ ਤਿੰਨ ਵਟਾ ਅੱਠ, x ਹੈ ਮਾਈਨਸ ਪੰਜ ਵਟਾ ਬਾਰਾਂ। ਮਾਈਨਸ ਤਿੰਨ ਵਟਾ ਅੱਠ, ਮਾਈਨਸ ਮਾਈਨਸ ਪਲੱਸ ਹੋ ਗਿਆ, ਪੰਜ ਵਟਾ ਬਾਰਾਂ। ਹੁਣ ਫਿਰ ਅੱਠ ਤੇ ਬਾਰਾਂ ਦਾ ਹੀ ਲਘੁੱਤਮ ਹੋਏਗਾ, ਇਹ ਸੇਮ ਇੱਦਾਂ ਹੀ ਹੋ ਜਾਏਗਾ, ਚੌਵੀ ਆ ਗਿਆ। ਅੱਠ ਤਿੰਨ ਨਾਲ ਗੁਣਾ ਹੋ ਕੇ ਤਿੰਨ ਤੀਏ ਨੌ ਆ ਗਏ, ਇਹ ਦੋ ਨਾਲ ਗੁਣਾ ਹੋਏਗਾ, ਇੱਥੇ ਦਸ ਆ ਗਿਆ। ਇਹ ਸਾਡਾ ਆ ਗਿਆ ਇੱਕ ਵਟਾ ਚੌਵੀ। ਉੱਪਰ ਸਾਡੇ ਕੋਲ ਕੀ ਸੀ? ਮਾਈਨਸ ਇੱਕ ਵਟਾ ਚੌਵੀ ਤੇ ਇਹ ਆ ਗਿਆ ਇੱਕ ਵਟਾ ਚੌਵੀ ਤੇ ਇਹ ਬਰਾਬਰ ਨਹੀਂ ਹਨ। ਇੱਕ ਪੁਆਇੰਟ ਦੋ ਦਾ ਦੂਸਰਾ ਸਮ, x ਬਰਾਬਰ ਸੱਤ ਵਟਾ ਪੰਦਰਾਂ ਤੇ y minus ਤਿੰਨ ਵਟਾ ਦਸ। ਇਹਦੇ ਵਿੱਚ ਵੀ ਸੇਮ ਕੀ ਕਰਨਾ ਆਪਾਂ? X minus y, ਪਹਿਲਾਂ ਖੱਬਾ ਪਾਸਾ ਹੱਲ ਕਰ ਲਓ, ਫਿਰ y minus x ਕਰਕੇ ਸੱਜਾ ਪਾਸਾ ਹੱਲ ਕਰ ਲਓ। ਜੇ ਤਾਂ ਦੋਵਾਂ ਦਾ ਜੋੜ ਬਰਾਬਰ ਆ, ਦੋਵਾਂ ਨੂੰ ਹੱਲ ਕਰਨ ਤੇ ਸੰਖਿਆ ਬਰਾਬਰ ਆ ਰਹੀ ਹੈ, ਤਾਂ ਖੱਬਾ ਪਾਸਾ ਬਰਾਬਰ ਸੱਜਾ ਪਾਸਾ ਲਿਖ ਦਿਓ। ਜੇ ਨਹੀਂ ਆ ਰਹੀ ਹੈ ਤਾਂ ਬਰਾਬਰ ਨਹੀਂ, ਬਰਾਬਰ ਦੇ ਵਿੱਚ ਕੱਟ ਦਾ ਨਿਸ਼ਾਨ ਪੈ ਜਾਏਗਾ। ਤੀਸਰਾ ਸਮ ਵੀ ਸੇਮ ਇਸੇ ਤਰ੍ਹਾਂ ਕਰਨਾ, ਖੱਬਾ ਪਾਸਾ ਸੱਜਾ ਪਾਸਾ ਸੋਲਵ ਕਰਕੇ ਫਿਰ ਹੱਲ ਚੈੱਕ ਕਰਨਾ ਦੋਨੋਂ ਬਰਾਬਰ ਹਨ ਜਾਂ ਨਹੀਂ। ਚੌਥਾ ਵੀ ਇਸੇ ਤਰ੍ਹਾਂ। ਹੁਣ ਅਸੀਂ ਆ ਜਾਂਦੇ ਹਾਂ ਤੀਸਰੇ ਸਮ ਵਿੱਚ। ਤੀਸਰੇ ਵਿੱਚ ਕੀ ਕਹਿੰਦੇ ਪਏ ਆ? ਜਾਂਚ ਕਰੋ, ਸੇਮ ਉਹੀ ਆ, ਜਾਂਚ ਕਰੋ। ਇਹਦੇ ਵਿੱਚ ਪਰ ਤਿੰਨ ਸੰਖਿਆਵਾਂ ਨੇ। X y ਦਾ ਮਾਈਨਸ ਜਿਹੜਾ ਮਾਈਨਸ z ਦੇ ਬਰਾਬਰ ਨਹੀਂ ਹੈ x y z। ਹੁਣ ਆਪਾਂ ਤੀਸਰੇ ਨੂੰ ਹੱਲ ਕਰਦੇ ਹਾਂ। ਇਹ ਕੀ ਕਹਿ ਰਹੇ ਸੀ? X y z ਬਰਾਬਰ ਨਹੀਂ ਹੈ x y z ਦੇ। ਹੁਣ ਇੱਥੇ ਸਾਨੂੰ x ਦੀ ਕੀਮਤ ਦਿੱਤੀ ਹੋਈ ਆ ਮਾਈਨਸ ਸੱਤ ਬਟਾ ਬਾਰਾਂ, y ਦਿੱਤਾ ਹੋਇਆ ਮਾਈਨਸ ਤਿੰਨ ਬਟਾ ਚਾਰ ਤੇ z ਦਿੱਤਾ ਹੋਇਆ ਦੋ ਬਟਾ ਤਿੰਨ।
ਹੁਣ ਆਪਾਂ ਪਹਿਲਾਂ ਖੱਬਾ ਪਾਸਾ ਹੱਲ ਕਰਾਂਗੇ। ਦੋਨੋਂ ਸਾਈਡਾਂ ਅਲੱਗ-ਅਲੱਗ ਹੱਲ ਕਰਨੀਆਂ। ਖੱਬੇ ਪਾਸੇ 'ਚ ਕੀ ਹੈ? X y z। X ਦੀ ਕੀਮਤ ਸਾਡੇ ਕੋਲ ਮਾਈਨਸ ਸੱਤ ਵਟਾ ਬਾਰਾਂ, ਮਾਈਨਸ y ਦੀ ਕੀਮਤ ਮਾਈਨਸ ਤਿੰਨ ਵਟਾ ਚਾਰ, ਬਰੈਕਟ ਕਲੋਜ਼, ਮਾਈਨਸ z ਦੀ ਕੀਮਤ ਦੋ ਵਟਾ ਤਿੰਨ। ਅੱਗੇ ਆ ਗਿਆ ਮਾਈਨਸ ਸੱਤ ਵਟਾ ਬਾਰਾਂ, ਮਾਈਨਸ ਸੱਤ ਵਟਾ ਬਾਰਾਂ, ਮਾਈਨਸ ਮਾਈਨਸ ਪਲੱਸ ਤਿੰਨ ਵਟਾ ਚਾਰ, ਬਰੈਕਟ ਵਿੱਚ ਹੀ ਰਹੇਗਾ। ਬਾਰਾਂ ਤੇ ਚਾਰ ਦਾ ਲਘੁੱਤਮ ਕਰ ਲਾਂਗੇ। ਚਾਰ ਤੇ ਬਾਰਾਂ, ਚਾਰ ਏਕਮ ਚਾਰ, ਚਾਰ ਤੇ ਬਾਰਾਂ ਆ ਗਿਆ। ਬਾਰਾਂ ਏਕਮ ਬਾਰਾਂ, ਸੱਤ ਏਕਮ ਸੱਤ, ਚਾਰ ਤੀਏ ਬਾਰਾਂ, ਤਿੰਨ ਨਾਲ ਉੱਪਰ ਵੀ ਗੁਣਾ ਹੋ ਜਾਏਗੀ, ਤਿੰਨ ਤੀਏ ਨੌ, ਨੌ ਚੋਂ ਸੱਤ ਗਏ, ਪਲੱਸ ਮਾਈਨਸ ਮਾਈਨਸ ਹੋਏਗਾ, ਦੋ ਬਟਾ ਬਾਰਾਂ ਮਾਈਨਸ ਦੋ ਬਟਾ ਤਿੰਨ। ਇੱਥੇ ਵੀ ਤਿੰਨ ਤੇ ਬਾਰਾਂ ਦਾ ਲਘੁੱਤਮ ਹੋਏਗਾ ਤੇ ਬਾਰਾਂ ਹੀ ਆ ਜਾਏਗਾ। ਦੋ ਮਾਈਨਸ ਤਿੰਨ ਨੂੰ ਬਾਰਾਂ ਬਣਾਉਣ ਲਈ ਚਾਰ ਨਾਲ ਗੁਣਾ ਕਰਨਾ ਪਏਗਾ ਤੇ ਚਾਰ ਦੂਣੀ ਅੱਠ, ਇਹ ਆ ਗਿਆ ਮਾਈਨਸ ਛੇ ਬਟਾ ਬਾਰਾਂ। ਮਾਈਨਸ ਛੇ ਬਟਾ ਬਾਰਾਂ ਦਾ ਮਤਲਬ ਮਾਈਨਸ ਇੱਕ ਬਟਾ ਦੋ, ਛੇ ਦੂਣੀ ਬਾਰਾਂ, ਛੇ ਏਕਮ ਛੇ, ਛੇ ਦੂਣੀ ਬਾਰਾਂ, ਇਹ ਆ ਗਿਆ ਮਾਈਨਸ ਇੱਕ ਬਟਾ ਦੋ। ਹੁਣ ਅਸੀਂ ਇਸ ਹੱਲ ਕਰਾਂਗੇ ਸੱਜਾ ਪਾਸਾ। ਸੱਜਾ ਪਾਸਾ ਕੀ ਕਹਿੰਦਾ ਹੈ? X minus y minus z। X ਦੀ ਕੀਮਤ ਕੀ ਹੈ? ਮਾਈਨਸ ਸੱਤ ਬਟਾ ਬਾਰਾਂ। Y ਦੀ ਕੀਮਤ ਸਾਡੇ ਕੋਲ ਮਾਈਨਸ ਤਿੰਨ ਬਟਾ ਚਾਰ ਹੈ ਤੇ z ਦੀ ਕੀਮਤ ਦੋ ਬਟਾ ਤਿੰਨ ਹੈ। ਇਹਨਾਂ ਨੂੰ ਹੱਲ ਕਰ ਲਈਏ। ਚਾਰ ਤੇ ਤਿੰਨ ਦਾ ਬਾਰਾਂ ਆ ਗਿਆ। ਚਾਰ ਨੂੰ ਤਿੰਨ ਨਾਲ ਗੁਣਾ ਕਰਾਂਗੇ ਤਾਂ ਬਾਰਾਂ ਆਏਗਾ, ਤਿੰਨ ਤੀਏ ਨੌ, ਤਿੰਨ ਨੂੰ ਚਾਰ ਨਾਲ ਗੁਣਾ ਕਰਾਂਗੇ ਤਾਂ ਬਾਰਾਂ ਆਏਗਾ ਤੇ ਚਾਰ ਦੂਣੀ ਅੱਠ, ਮਾਈਨਸ ਸੱਤ ਬਟਾ ਬਾਰਾਂ, ਅੱਠ ਅੱਠ ਸੋਲਾਂ, ਇੱਕ ਸਤਾਰਾਂ, ਮਾਈਨਸ ਸਤਾਰਾਂ ਬਟਾ ਬਾਰਾਂ, ਮਾਈਨਸ ਮਾਈਨਸ ਪਲੱਸ ਹੋ ਜਾਏਗਾ। ਦੋਨਾਂ ਦੇ ਹਰ ਬਰਾਬਰ ਆ ਤੇ ਅੰਸ਼ ਵੀ ਸੇਮ ਹੀ ਰਹਿਣਗੇ। ਸਤਾਰਾਂ ਚੋਂ ਸੱਤ ਗਏ, ਪਲੱਸ ਮਾਈਨਸ ਮਾਈਨਸ ਹੋਏਗਾ, ਦਸ ਬਟਾ ਬਾਰਾਂ। ਦੋ ਦੇ ਪਹਾੜੇ ਤੇ ਦੋਨੋਂ ਕੱਟ ਹੁੰਦੇ ਆ, ਪੰਜ ਦੂਣੀ ਦਸ, ਛੇ ਦੂਣੀ ਬਾਰਾਂ, ਆ ਗਿਆ ਸਾਡੇ ਕੋਲ ਪੰਜ ਬਟਾ ਛੇ। ਖੱਬਾ ਪਾਸਾ ਕੀ ਹੈ? ਮਾਈਨਸ ਇੱਕ ਬਟਾ ਦੋ, ਮਾਈਨਸ ਇੱਕ ਬਟਾ ਦੋ ਤੇ ਸੱਜਾ ਪਾਸਾ ਕੀ ਹੈ? ਪੰਜ ਬਟਾ ਨੌ। ਇਹ ਦੋਨੋਂ ਬਰਾਬਰ ਨਹੀਂ ਹਨ।
ਇਸੇ ਤਰ੍ਹਾਂ ਤੁਸੀਂ ਥਰਡ ਸਮ ਨੂੰ ਸੋਲਵ ਕਰਕੇ ਦੇਖ ਸਕਦੇ ਹੋ ਬਰਾਬਰ ਹੈ ਜਾਂ ਨਹੀਂ ਹੈ, ਤੇ ਸੈਕਿੰਡ ਸਮ ਨੂੰ ਵੀ ਸੋਲਵ ਕਰਕੇ ਚੈੱਕ ਕਰ ਸਕਦੇ ਹੋ ਕਿ ਦੋਨੋਂ ਸਮੀਕਰਨਾਂ ਨੂੰ ਹੱਲ ਕਰਨ ਤੇ ਖੱਬਾ ਪਾਸਾ ਸੱਜੇ ਪਾਸੇ ਦੇ ਬਰਾਬਰ ਆਉਂਦਾ ਹੈ ਜਾਂ ਨਹੀਂ ਆਉਂਦਾ ਹੈ। ਚੌਥਾ ਸਮ ਸਾਨੂੰ ਕੀ ਕਹਿ ਰਿਹਾ ਹੈ ਕਿ ਹੇਠ ਲਿਖਿਆਂ ਨੂੰ ਹੱਲ ਕਰੋ। ਇਹਦੇ ਵਿੱਚ ਸਾਨੂੰ ਸਮੀਕਰਨ ਦੇ ਦਿੱਤੀ ਗਈ ਹੈ, ਕੁਛ ਨਹੀਂ ਕਿਹਾ ਗਿਆ ਜੋੜ ਕਰੋ, ਘਟਾ ਕਰੋ। ਇਹਦੇ ਵਿੱਚ ਜੋੜਦੇ ਵੀ ਨਹੀਂ, ਘਟਾਦੇ ਵੀ ਨਹੀਂ, ਅਸੀਂ ਸਿਰਫ ਉਹਨਾਂ ਦਾ ਹੱਲ ਕਰਨਾ ਜੋੜ ਕੇ ਤੇ ਘਟਾ ਕੇ। ਅਸੀਂ ਆ ਜਾਂਦੇ ਹਾਂ ਚੌਥੇ ਸਮ ਦੇ ਪਹਿਲੇ ਪਾਰਟ 'ਚ। ਇਹ ਹੈ ਤਿੰਨ ਵਟਾ ਚਾਰ ਜਮਾ ਪੰਜ ਵਟਾ ਛੇ ਮਾਈਨਸ ਸੱਤ ਵਟਾ ਅੱਠ। ਹੁਣ ਸਾਰਿਆਂ ਦਾ ਲਘੁੱਤਮ ਹੋਏਗਾ, ਸਾਰੇ ਹਰ ਦਾ ਲਘੁੱਤਮ ਕੀਤਾ ਜਾਏਗਾ ਚਾਰ, ਛੇ ਤੇ ਅੱਠ ਦਾ। ਚਾਰ ਏਕਮ ਚਾਰ, ਚਾਰ ਦੂਣੀ ਅੱਠ, ਦੋ ਤੀਏ ਛੇ, ਤਿੰਨ ਏਕਮ ਤਿੰਨ, ਚਾਰ ਦੂਣੀ ਅੱਠ, ਅੱਠ ਤੀਏ ਚੌਵੀ। ਲਘੁੱਤਮ ਆ ਗਿਆ ਸਾਡਾ ਚੌਵੀ। ਚਾਰ ਨੂੰ ਚੌਵੀ ਬਣਾਉਣ ਲਈ ਛੇ ਨਾਲ ਗੁਣਾ ਕਰਨਾ ਪਏਗਾ। ਚਾਰ ਨੂੰ ਚੌਵੀ ਬਣਾਉਣ ਲਈ ਛੇ ਨਾਲ ਗੁਣਾ ਕਰਨਾ ਪਏਗਾ, ਛੇ ਤੀਏ ਅਠਾਰਾਂ। ਛੇ ਨੂੰ ਚੌਵੀ ਬਣਾਉਣ ਲਈ ਚਾਰ ਨਾਲ ਗੁਣਾ ਹੋਏਗਾ, ਚਾਰ ਪੰਜੇ ਵੀਹ। ਅੱਠ ਨੂੰ ਚੌਵੀ ਬਣਾਉਣ ਲਈ ਤਿੰਨ ਨਾਲ ਗੁਣਾ ਕਰਨਾ ਪਏਗਾ, ਸੱਤ ਤੀਏ ਇੱਕੀ। ਜਿਹੜੀ ਰਕਮ ਨਾਲ ਗੁਣਾ ਕਰਕੇ ਲਘੁੱਤਮ ਹਰ ਦੇ ਬਰਾਬਰ ਹੁੰਦਾ ਹੈ, ਉਹੀ ਸੰਖਿਆ ਅੰਸ਼ ਦੇ ਨਾਲ ਗੁਣਾ ਹੁੰਦੀ ਹੈ। ਅਠਾਰਾਂ ਤੇ ਵੀਹ, ਅਠਾਰਾਂ ਤੇ ਵੀਹ ਜੁੜ ਕੇ ਅਠੱਤੀ ਹੋ ਗਏ। ਅਠੱਤੀਆਂ ਚੋਂ ਇੱਕੀ ਕੱਟ ਕਰਨੇ ਆ। ਅੱਠ ਚੋਂ ਇੱਕ ਗਏ ਸੱਤ, ਤਿੰਨ ਚੋਂ ਦੋ ਗਏ ਇੱਕ, ਸਤਾਰਾਂ ਵਟਾ ਚੌਵੀ। ਇਹ ਆ ਗਿਆ ਸਾਡਾ ਜਵਾਬ। ਦੂਸਰਾ ਸਮ ਕਹਿੰਦਾ ਹੈ ਮਾਈਨਸ ਗਿਆਰਾਂ ਵਟਾ ਦੋ ਜਮਾ ਸੱਤ ਵਟਾ ਛੇ ਮਾਈਨਸ ਪੰਜ ਵਟਾ ਅੱਠ। ਸੇਮ ਇਹਨਾਂ ਨੂੰ ਵੀ ਹੱਲ ਕਰਨਾ ਹੈ, ਸਾਰੇ ਅੰਸ਼ ਲੈ ਕੇ ਇਹਨਾਂ ਦਾ ਲਘੁੱਤਮ ਕਰ ਲਈਏ। ਦੋ ਏਕਮ ਦੋ, ਦੋ ਤੀਏ ਛੇ, ਚਾਰ ਦੂਣੀ ਅੱਠ, ਤਿੰਨ ਏਕਮ ਤਿੰਨ, ਚਾਰ ਏਕਮ ਚਾਰ, ਚਾਰ ਤੀਏ ਬਾਰਾਂ ਦੂਣ ਚੌਵੀ। ਦੋ ਨੂੰ ਚੌਵੀ ਬਣਾਉਣ ਲਈ ਬਾਰਾਂ ਨਾਲ ਗੁਣਾ ਕਰਨਾ ਪਏਗਾ ਤੇ ਬਾਰਾਂ ਨਾਲ ਗਿਆਰਾਂ ਵੀ ਬਾਰਾਂ ਨਾਲ ਗੁਣਾ ਹੋਏਗਾ। ਬਾਰਾਂ ਗਿਆਰਾਂ ਨਾਲ ਗੁਣਾ ਹੋ ਕੇ ਮਾਈਨਸ ਦਾ ਇੱਕ ਸੌ ਬੱਤੀ। ਛੇ ਨੂੰ ਚੌਵੀ ਬਣਾਉਣ ਲਈ ਚਾਰ ਨਾਲ ਗੁਣਾ ਕਰਨਾ ਪਏਗਾ, ਸੱਤ ਵੀ ਚਾਰ, ਸੱਤ ਚੌਕ ਅਠਾਈ।
ਅੱਠ ਨੂੰ ਚੌਵੀ ਬਣਾਉਣ ਲਈ ਤਿੰਨ ਨਾਲ ਗੁਣਾ ਕਰਨਾ ਪਏਗਾ, ਤਿੰਨ ਪੰਜੇ ਪੰਦਰਾਂ। ਇੱਕ ਸੌ ਬੱਤੀ ਤੇ ਪੰਦਰਾਂ ਜੋੜ ਲਾਂਗੇ। ਇੱਕ ਸੌ ਬੱਤੀ ਤੇ ਪੰਦਰਾਂ ਨੂੰ ਜੋੜਾਂਗੇ, ਦੋਨੋਂ ਮਾਈਨਸ ਮਾਈਨਸ ਵਾਲੇ ਜੁੜ ਜਾਣਗੇ। ਪੰਜ ਦੋ ਸੱਤ, ਤਿੰਨ ਇੱਕ ਚਾਰ, ਇੱਕ ਸੌ ਬੱਤੀ 'ਚ ਪੰਦਰਾਂ ਜੋੜੇ ਇੱਕ ਸੌ ਸੰਤਾਲੀ। ਪਲੱਸ ਮਾਈਨਸ ਮਾਈਨਸ ਹੋ ਜਾਏਗਾ, ਇੱਕ ਸੌ ਸੰਤਾਲੀ ਵਿੱਚੋਂ ਅਠਾਈ ਕੱਟ ਹੋ ਜਾਣਗੇ। ਨਿਸ਼ਾਨ ਮਾਈਨਸ ਦਾ, ਹਮੇਸ਼ਾ ਨਿਸ਼ਾਨ ਵੱਡੀ ਰਕਮ ਦਾ ਹੋਏਗਾ। ਤੀਸਰਾ ਸਮ ਹੈ ਮਾਈਨਸ ਚਾਰ ਵਟਾ ਪੰਜ ਮਾਈਨਸ ਮਾਈਨਸ ਸੱਤ ਵਟਾ ਦਸ ਪਲੱਸ ਮਾਈਨਸ ਅੱਠ ਵਟਾ ਪੰਦਰਾਂ। ਪਹਿਲਾਂ ਤਾਂ ਅਸੀਂ ਬਰੈਕਟਸ ਓਪਨ ਕਰਾਂਗੇ, Minus minus plus, plus minus minus, bracket open ਹੋ ਗਈ। ਹੁਣ ਅਸੀਂ ਲਘੁੱਤਮ ਕਰਾਂਗੇ। ਪੰਜ ਏਕਮ ਪੰਜ, ਪੰਜ ਦੂਣੀ ਦਸ, ਪੰਜ ਤੀਏ ਪੰਦਰਾਂ, ਦੋ ਏਕਮ ਦੋ, ਤਿੰਨ ਏਕਮ ਤਿੰਨ, ਪੰਜ ਦਸ, ਦਸ ਤੀਏ ਤੀਹ। ਲਘੁੱਤਮ ਸਾਡਾ ਆ ਗਿਆ ਤੀਹ। ਇਹਨੂੰ ਤੀਹ ਬਣਾਉਣ ਲਈ ਛੇ ਨਾਲ ਗੁਣਾ ਕਰਨਾ ਪਏਗਾ, ਛੇ ਚੌਕੇ ਚੌਵੀ। ਇਹਨੂੰ ਤੀਹ ਬਣਾਉਣ ਲਈ ਤਿੰਨ ਨਾਲ ਗੁਣਾ ਕਰਨਾ ਪਏਗਾ, ਸੱਤ ਤੀਏ ਇੱਕੀ। ਇਹਨੂੰ ਤੀਹ ਬਣਾਉਣ ਲਈ ਦੋ ਨਾਲ ਗੁਣਾ ਕਰਨਾ ਪਏਗਾ, ਅੱਠ ਦੂਣੇ ਸੋਲਾਂ। ਮਾਈਨਸ ਮਾਈਨਸ ਫਿਰ ਜੁੜ ਜਾਏਗਾ, ਛੇ ਚਾਰ ਦਸ, ਤਿੰਨ ਇੱਕ ਚਾਰ। ਚਾਲੀ ਵਿੱਚੋਂ ਇੱਕੀ ਕੱਟ ਹੋਣਗੇ ਕਿਉਂਕਿ ਪਲੱਸ ਮਾਈਨਸ ਮਾਈਨਸ ਹੋ ਜਾਏਗਾ, ਉੱਨੀ ਵਟਾ ਤੀਹ, ਨਿਸ਼ਾਨ ਮਾਈਨਸ ਦਾ। ਸਾਡਾ ਫੋਰਥ ਸਮ ਹੈ ਮਾਈਨਸ ਦੋ ਵਟਾ ਪੰਜ ਮਾਈਨਸ ਤਿੰਨ ਵਟਾ ਦਸ ਮਾਈਨਸ ਮਾਈਨਸ ਚਾਰ ਵਟਾ ਪੰਦਰਾਂ। ਹੁਣ ਬਰੈਕਟ, ਪਹਿਲਾਂ ਬਰੈਕਟ ਓਪਨ ਹੋਊਗੀ। ਹਮੇਸ਼ਾ ਕਿਸੇ ਵੀ ਸਮ ਨੂੰ ਸੋਲਵ ਕਰਨ ਲਈ ਪਹਿਲਾਂ ਬਰੈਕਟਸ ਓਪਨ ਹੁੰਦੀਆਂ। ਅਸੀਂ ਸਭ ਤੋਂ ਪਹਿਲਾਂ ਰਾਊਂਡ ਬਰੈਕਟ ਓਪਨ ਕਰਾਂਗੇ, ਮਾਈਨਸ ਮਾਈਨਸ ਪਲੱਸ ਹੋ ਗਿਆ, ਚਾਰ ਵਟਾ ਪੰਦਰਾਂ। ਉਸ ਤੋਂ ਬਾਅਦ ਸਕੁਏਅਰ ਬਰੈਕਟ, ਇਹਦੇ ਵਿੱਚ ਕੀ ਹੋਏਗਾ ਫਿਰ? ਇਹਨਾਂ ਦਾ ਲਘੁੱਤਮ ਪਹਿਲਾਂ ਹੋ ਜਾਏਗਾ, ਦਸ ਤੇ ਪੰਦਰਾਂ ਦਾ। ਪੰਜ ਦੂਣੀ ਦਸ, ਪੰਜ ਤੀਏ ਪੰਦਰਾਂ, ਪੰਜ ਦਸ ਤੀਏ ਤੀਹ। ਇਹਨੂੰ ਤੀਹ ਬਣਾਉਣ ਦੇ ਲਈ ਤਿੰਨ ਨਾਲ ਗੁਣਾ ਕਰਨਾ ਪਏਗਾ, ਤਿੰਨ ਤੀਏ ਨੌ। ਇਹਨੂੰ ਤੀਹ ਬਣਾਉਣ ਲਈ ਦੋ ਨਾਲ ਗੁਣਾ ਕਰਨਾ ਪਏਗਾ, ਚਾਰ ਦੂਣੀ ਅੱਠ।
ਨੌ ਚੋਂ ਅੱਠ ਗਏ, ਇੱਕ, ਨਿਸ਼ਾਨ ਮਾਈਨਸ ਦਾ, ਮਾਈਨਸ ਮਾਈਨਸ ਪਲੱਸ, ਬ੍ਰੈਕਟ ਹੋ ਗਈ ਓਪਨ। ਤੀਹ ਤੇ ਪੰਜ ਦਾ ਜਦੋਂ ਲਘੁੱਤਮ ਕੀਤਾ ਜਾਏਗਾ ਤਾਂ ਤੀਹ ਆਏਗਾ। ਪੰਜ ਛਿੱਕੇ ਤੀਹ, ਪੰਜ ਪੰਜ ਛਿੱਕੇ ਤੀਹ। ਇਹਨੂੰ ਛੇ ਨਾਲ ਗੁਣਾ ਕਰਕੇ ਤੀਹ ਬਣਦਾ ਹੈ। ਛੇ ਦੂਣੀ ਬਾਰਾਂ, ਮਾਈਨਸ ਤੇ ਬਾਰਾਂ ਜਮਾ ਇੱਕ, ਇਹ ਆ ਗਿਆ ਸਾਡੇ ਕੋਲ ਬਾਰਾਂ ਚੋਂ ਇੱਕ ਗਏ ਗਿਆਰਾਂ, ਨਿਸ਼ਾਨ ਵੱਡੀ ਰਕਮ ਦਾ। ਨੈਕਸਟ ਆ ਗਿਆ ਫਿਫਥ ਸਮ, ਤਿੰਨ ਵਟਾ ਅੱਠ ਮਾਈਨਸ ਮਾਈਨਸ ਦੋ ਵਟਾ ਨੌ ਜਮਾ ਪੰਜ ਵਟਾ ਮਾਈਨਸ ਛੱਤੀ। ਤਿੰਨ ਵਟਾ ਅੱਠ minus minus plus, plus minus minus, ਅੱਠ, ਨੌ ਤੇ ਛੱਤੀ ਦਾ ਲਘੁੱਤਮ ਨੌ ਨਾਲ ਪਹਿਲਾਂ ਕਰ ਲਈਏ। ਨੌ ਇਕਮ ਨੌ, ਨੌ ਚੌਕੇ ਛੱਤੀ, ਫਿਰ ਚਾਰ ਦੇ ਪਹਾੜੇ ਦੇ ਦੋਨੋਂ ਚਲੇ ਜਾਣਗੇ, ਚਾਰ ਦੂਣੀ ਅੱਠ, ਚਾਰ ਇਕਮ ਚਾਰ, ਦੋ ਇਕਮ ਦੋ, ਚਾਰ ਦੂਣੀ ਅੱਠ, ਅੱਠ ਨੌ ਬਹੱਤਰ। ਸਾਡਾ ਲਘੁੱਤਮ ਆ ਗਿਆ ਬਹੱਤਰ। ਅੱਠ ਨੂੰ ਨੌ ਨਾਲ ਗੁਣਾ ਕਰਨ ਤੇ ਬਹੱਤਰ ਆਉਂਦਾ ਏ, ਨੌ ਤੀਏ ਸਤਾਈ। ਨੌ ਨੂੰ ਅੱਠ ਨਾਲ ਗੁਣਾ ਕਰਨ ਤੇ ਬਹੱਤਰ ਆਏਗਾ, ਅੱਠ ਦੂਣੀ ਸੋਲਾਂ। ਛੱਤੀ ਨੂੰ ਦੋ ਨਾਲ ਗੁਣਾ ਕਰਨ ਤੇ ਬਹੱਤਰ ਆਏਗਾ, ਪੰਜ ਦੂਣੀ ਦਸ। ਹੁਣ ਇਹਨਾਂ ਦੋਨਾਂ ਨੂੰ ਜੋੜ ਲਓ, ਛੇ ਛੇ ਬਾਰਾਂ, ਇੱਕ ਤੇਰਾਂ, ਤਿੰਨ ਇੱਕ ਚਾਰ, ਮਾਈਨਸ ਦਸ ਬਟਾ ਬਹੱਤਰ, ਤੇ ਸਾਡੇ ਕੋਲ ਆ ਗਿਆ ਤੇਤੀ ਬਟਾ ਬਹੱਤਰ ਆਨਸਰ। ਇਹਦੇ ਨਾਲ ਹੀ ਸਾਡੀ ਐਕਸਰਸਾਈਜ਼ ਇੱਕ ਪੁਆਇੰਟ ਦੋ ਖਤਮ ਹੋ ਜਾਂਦੀ ਹੈ ਤੇ ਜਿਹੜੇ ਸਮ ਵਿੱਚੋਂ ਰਹਿ ਗਏ ਆ, ਉਹ ਤੁਸੀਂ ਖੁਦ ਪ੍ਰੈਕਟਿਸ ਕਰਨੀ ਹੈ। ਜੇ ਫਿਰ ਵੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਕੁਝ ਸਮਝ ਨਹੀਂ ਆਉਂਦਾ ਜਾਂ ਹੱਲ ਨਹੀਂ ਹੁੰਦਾ, ਤੁਸੀਂ ਕਮੈਂਟਸ ਦੇ ਥਰੂ ਪੁੱਛ ਸਕਦੇ ਹੋ। Thank you.